ਸਰ, ਇਹ ਚ ਮਾਈਕਾ ਚ ਡਿਜ਼ਾਈਨ ਬਹੁਤ ਵਾਧੂ ਮਿਲ ਜਾਣਗੇ ਤੁਹਾਨੂੰ। ਕਹਿੰਦਾ ਮਰਜ਼ੀ ਲੈ ਲਓ, ਜਿਵੇਂ ਹਾਂ ਲੂ- ਹਾਂ, ਤਾਂ ਇਹ ਲੂਵਰ ਬਣਾ ਲਓ, ਇਹ ਲਾ ਲਓ, ਇਹ ਬਲੈਕ ਪੱਤੀ ਪਾਈ ਹੋਈ ਹੈ।
ਅੱਛਾ, ਇਹ ਜਿੱਦਾਂ ਲੂਵਰ design ਕਰਾ ਕੇ premium ਦਰਵਾਜ਼ਾ ਬਣਾਉਣਾ ਹੋਵੇ, ਉਹ ਵੀ ਹੋ ਜਾਏਗਾ। ਅੱਛਾ, ਇਹ premium ਬਣ ਜਾਏਗਾ ਦਰਵਾਜ਼ਾ।
ਹਾਂ ਇਹ ਹਾਂ ਇਹ ਪ੍ਰੀਮੀਅਮ ਦਰਵਾਜ਼ਾ ਬਣ ਜਾਂਦਾ, ਦੋਨੋਂ ਪਾਸੇ ਇੱਕ ਨਾਲ ਦੇ ਡਿਜ਼ਾਈਨ ਆਣਗੇ ਹਰੇਕ ਹੇ- ਹਰੇਕ ਡੋਰ 'ਚ।
ਬਿਲਕੁਲ ਬਿਲਕੁਲ,
ਹਾਂ, ਜਿਵੇਂ ਤੁਸੀਂ ਕਰਨਾ ਚਾਹੋਗੇ। ਇਹ ਦੇਖੋ, ਇਹ ਗਰੁੱਪ ਆਏ ਹੋਏ ਨੇ, ਗਰੁੱਪ 'ਚ ਇਹ ਸੀਸਾ ਪਾਇਆ ਹੋਇਆ ਹੈ।
ਇਹ ਗਲਾਸ।
ਹਾਂ, ਗਲਾਸ ਪਾਏ ਹੋਏ ਹੈ, ਇਹ ਸਾਰਾ ਕੁਝ ਪਾ ਪੂ ਕੇ ਦੇਵਾਂਗੇ ਤੁਹਾਨੂੰ, ਲਾ ਕੇ ਦੇਵਾਂਗੇ। ਵਾਟਰ ਬੋਰਡ ਹੋਣਗੇ ਸਾਰੇ।
ਅੱਛਾ, ਇਹ ਜਿੰਨੇ ਵੀ ਬੋਰਡ ਆਣਗੇ, ਸਾਰੇ ਵਾਟਰਪ੍ਰੂਫ?
ਹਾਂ, ਇਹ ਪ੍ਰੀਮ ਇਹ ਆ ਗਏ ਵਿਨੀਅਰ 'ਚ।
ਓਕੇ, ਅੱਛਾ, ਇਹ ਡਿਜ਼ਾਈਨ ਭਾਜੀ ਯਾਰ ਬੜਾ ਅਲੱਗ ਜਿਹਾ ਹੈਗਾ ਯਾਰ।
ਹਾਂ, ਇਹ ਵਿਨੀਅਰ ਡੋਰ ਆ ਗਿਆ ਜੀ, ਇਹ ਲੂਵਰ ਲਾਏ ਹੋਏ ਵਿੱਚ।
ਬਿਲਕੁਲ।
ਇਹਦੀ ਫੁੱਲ ਗਾਰੰਟੀ ਵਾਲਾ ਮਾਲ ਹੈ, ਵਾਜਿਬ ਰੇਟ ਤੇ ਹੈ। ਸਰ, ਇੱਕ ਇਹ ਦੇਖੋਗੇ, ਸਾਡੇ ਕੋਲੇ ਵਿਨੀਅਰ ਦੇ ਡੋਰ ਨੇ।
ਹਾਂ, ਹਾਂ।
ਇਹ ਚ ਕੁਆ- ਸਾਨੂੰ ਤੁਹਾਨੂੰ ਡਿਜ਼ਾਈਨ ਚਾਲੀ ਤੋਂ ਪੰਜਾਹ ਡਿਜ਼ਾਈਨ ਮਿਲ ਜਾਣਗੇ।
ਬਿਲਕੁਲ।
ਇਹ ਵਿਨੀਅਰ ਲੱਗੀ ਹੋਈ ਹੈ ਫਲਸ਼ ਡੋਰ ਦੇ ਉੱਤੇ।
ਇਹ ਸਾਰੇ ਪ੍ਰੀਮੀਅਮ ਕੁਆਲਿਟੀ ਚ?
ਹਾਂ, ਸਾਰੇ ਪ੍ਰੀਮੀਅਮ ਕੁਆਲਿਟੀ ਹੋਣਗੇ, ਸਾਡੇ ਕੋਲੇ ਲੋ ਕੁਆਲਿਟੀ ਦਾ ਕੋਈ ਵੀ ਮਾਲ ਨਹੀਂ ਹੈਗਾ।
ਬਿਲਕੁਲ ਜੀ, ਬਿਲਕੁਲ।
ਇਹ ਪ੍ਰੀਮੀਅਮ ਕੁਆਲਿਟੀ ਹੈ, ਸਾਰਾ ਗਾਰੰਟੀ ਵਾਲਾ ਮਾਲ ਹੋਊਗਾ। ਹਾਂ, ਅਸੀਂ ਪੂਰੀ ਗਾਰੰਟੀ ਦੇਵਾਂਗੇ ਤੁਹਾਨੂੰ।
ਜਿੱਦਾਂ ਲੋਕੀ ਬਾਜ਼ਾਰ 'ਚ ਹਲਕਾ ਮਾਲ ਵੇਚਦੇ, ਉਹ ਹੋਊਗਾ ਜੀ?
ਉਹ ਉਹ ਨਹੀਂ, ਸਾਡੇ ਕੋਲ ਨਹੀਂ ਮਿਲੂਗਾ ਵੀਰੇ।
ਹਾਂ,
ਉਹ ਆਂਦਾ ਮੈਂਬਰਾਂ ਨੂੰ ਬੋਲਦੇ ਨੇ ਉਹਨੂੰ, ਪੇਪਰ ਲੱਗਿਆ ਹੁੰਦਾ ਹੈ, ਉਹ ਸਾਡੇ ਕੋਲੇ ਨਹੀਂ ਮਿਲੂਗਾ।
Okay.
ਤੇ ਪਾਲਿਸ਼ ਹੋਊਗੀ।
ਸਾਰੇ ਦਰਵਾਜ਼ਿਆਂ ਦੀ ਗਾਰੰਟੀ
ਹਾਂ ਹਾਂ ਇਹ ਸਾਰੇ ਦੀ ਗਾਰੰਟੀ ਹੋਊਗੀ। ਵਿਨੀਅਰ ਦੇ ਡੋਰ ਹੁੰਦੇ ਨੇ, ਇਹ ਟੀਕ ਪਲਾਈ ਲੱਗੀ ਹੁੰਦੀ ਹੈ, ਇਹ ਪਾਲਿਸ਼ ਲੱਗ ਕੇ ਨਾ ਸਾਗਵਾਨ ਵਰਗਾ ਲੱਗਣ ਲੱਗ ਜਾਂਦਾ ਹੈ।